ਅਮੀਰ ਘਰਾਂ ਦੇ ਵਿੱਚ ਆਹ ਗੱਲ ਨਹੀਂ ਹੁੰਦੀ, ਲੇਕਿਨ ਗਰੀਬ ਘਰਾਂ ਦੇ ਵਿੱਚ ਜਾਂ ਥੋੜ੍ਹੇ ਅਮੀਰ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਧੱਕੇ ਨਾਲ ਵਾੜੀ ਜਾਂਦੀ ਆ ਤੇ ਉਹ ਬਹੁਤ ਸਾਰੇ ਘਰਾਂ ਦੇ ਵਿੱਚ ਵੜ ਵੀ ਚੁੱਕੀ ਆ, ਜਿਸ ਕਰਕੇ ਉਹਨਾਂ ਦੇ ਘਰਾਂ ਦੀ ਜ਼ਿੰਦਗੀ ਬਹੁਤ ਮਾੜੀ ਹੋ ਗਈ। ਤੁਸੀਂ ਵੇਖਿਆ ਹੋਣਾ ਕਿ ਅਮੀਰ ਘਰਾਂ ਦੇ ਵਿੱਚ ਚਾਹੇ ਦਾਦੀ ਹੋਵੇ, ਚਾਹੇ ਦਾਦਾ ਹੋਵੇ, ਸੱਸ ਹੋਵੇ, ਚਾਹੇ ਸਹੁਰਾ ਹੋਵੇ, ਨਾਨੀ ਹੋਵੇ, ਚਾਹੇ ਨਾਨਾ ਹੋਵੇ, ਉਹਨਾਂ ਦਾ ਬਹੁਤ ਸਤਿਕਾਰ ਕੀਤਾ ਜਾਂਦਾ, ਉਹਨਾਂ ਦਾ ਬਹੁਤ ਅਦਬ ਕੀਤਾ ਜਾਂਦਾ। ਤੇ ਨਾਨੀ ਨਾਨੇ, ਸੱਸ ਸਹੁਰਾ, ਦਾਦੀ ਦਾਦਾ ਵੀ ਆਪਣੇ ਪਰਿਵਾਰਕ ਦੇ ਹਰੇਕ ਮੈਂਬਰ ਦਾ ਬਹੁਤ ਪਿਆਰ ਕਰਦਾ। ਤੁਸੀਂ ਬਹੁਤ ਸਾਰੇ ਘਰਾਣਿਆਂ ਨੂੰ ਵੇਖ ਲਓ, ਤੁਸੀਂ ਬਹੁਤ ਸਾਰੇ ਲੋਕਾਂ ਨੂੰ ਵੇਖ ਲਓ, ਤੁਸੀਂ ਕਹੋਗੇ ਕਿ ਹਾਂ, ਉਹਨਾਂ ਦੇ ਘਰਾਂ 'ਚ ਇਹ ਗੱਲ ਜਿਹੜੀ ਆ ਹੁੰਦੀ ਆ। ਲੇਕਿਨ ਆਮ ਘਰਾਂ ਦੇ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਵਾੜੀ ਜਾਂਦੀ ਆ ਹੌਲੀ ਹੌਲੀ ਸ਼ੁਰੂ ਤੋਂ ਕਿ ਤੁਸੀਂ ਸੱਸ ਸਹੁਰੇ ਨਾਲ ਲੜਨਾ, ਦਾਦੀ ਦਾਦੇ ਨਾਲ ਲੜਨਾ, ਨਾਨੀ ਨਾਨੇ ਨਾਲ ਲੜਨਾ, ਇਵੇਂ ਦਾ ਮਾਹੌਲ ਬਣਾ ਕੇ ਰੱਖਣਾ ਕਿ ਇਹ ਤੁਹਾਡੇ ਪਰਿਵਾਰ ਲਈ ਵਾਧੂ ਨੇ, ਇਹ ਤੇ ਤੁਹਾਡੇ ਤੇ ਬੋਝ ਨੇ, ਇਹਨਾਂ ਨੂੰ ਅਕਲ ਨਹੀਂ, ਇਹਨਾਂ ਨੂੰ ਮਤਲਬ ਸਮਝ ਨਹੀਂ ਹੈਗੀ। ਇਹ ਇੱਕ ਸਾਡੇ ਆਮ ਲੋਕਾਂ ਦੇ ਦਿਮਾਗ ਦੇ ਵਿੱਚ ਨਾਟਕਾਂ ਰਾਹੀਂ, ਫਿਲਮਾਂ ਰਾਹੀਂ ਜਾਂ ਏਜੰਸੀਆਂ ਦੇ ਰਾਹੀਂ ਜਾਂ ਕਈ ਹੋਰ ਤਰ੍ਹਾਂ ਦੇ ਪ੍ਰਚਾਰ ਦੇ ਰਾਹੀਂ ਬੱਚਿਆਂ ਦੇ ਦਿਮਾਗ 'ਚ ਇਹ ਗੱਲ ਵਾੜੀ ਜਾਂਦੀ ਹੈ। ਤੇ ਜਦੋਂ ਉਹ ਗੱਲ ਕਿਸੇ ਪਰਿਵਾਰ ਦੇ ਦਿਮਾਗ 'ਚ ਵੜ ਜਾਂਦੀ ਆ, ਤਾਂ ਫਿਰ ਉਹ ਘਰ ਕਦੀ ਤਰੱਕੀ ਨਹੀਂ ਕਰਦਾ। ਹੁਣ ਮੰਨ ਲਓ ਕਿ ਤੁਸੀਂ ਮਾਂ-ਬਾਪ ਹੋ, ਤੁਸੀਂ ਪਹਿਲਾਂ ਬੱਚੇ ਹੋ, ਮਾਂ-ਬਾਪ ਬਣੇ, ਫਿਰ ਤੁਸੀਂ ਦਾਦੀ ਦਾਦਾ ਬਣਨਾ, ਇਦੋਂ ਵੀ ਵੱਡੀ ਰੱਬ ਸੋਹਣਾ ਉਮਰ ਦੇਵੇ। ਹੁਣ ਕੀ ਸਾਨੂੰ ਸਿਰਫ ਮਾਂ-ਬਾਪ ਤੱਕ ਹੀ ਆਪਾਂ ਨੂੰ ਸਾਰੀ ਇੱਜ਼ਤ ਚਾਹੀਦੀ, ਕੀ ਦਾਦੀ ਦਾਦੇ ਤੇ ਨਹੀਂ ਚਾਹੀਦੀ? ਫਿਰ ਤੁਹਾਡੇ ਵਰਗੇ ਸੱਜਣ ਕਹਿੰਦੇ ਬਿਲਕੁਲੋਂ ਚਾਹੀਦੀ ਆ, ਕਿਉਂਕਿ ਮਨੁੱਖ ਹਮੇਸ਼ਾ, ਜੇ ਸਾਡੇ ਮਾਪੇ ਨੇ ਜਾਂ ਸਾਡੀ ਨਾਨੀ ਨਾਨਾ ਨੇ, ਚਾਹੇ ਦਾਦੀ ਦਾਦਾ ਨੇ ਜਾਂ ਕੋਈ ਹੋਰ ਰਿਸ਼ਤਾ ਆ, ਉਹ ਕਮਾਈ ਕਿਹਨਾਂ ਲਈ ਕਰਦਾ ਆ? ਜਾਂ ਮਾਂ-ਬਾਪ ਨੇ, ਉਹ ਕਮਾਈ ਕਿਹਨਾਂ ਲਈ ਕਰਦਾ? ਫਿਰ ਔਲਾਦ ਲਈ ਤਾਂ ਕਰਦਾ ਆ। ਤੇ ਜੇ ਔਲਾਦ ਲਈ ਕਰਦਾ ਤੇ ਫਿਰ ਔਲਾਦ ਦੇ ਦਿਮਾਗ ਦੇ ਵਿੱਚ ਇਹ ਨਾਟਕਾਂ ਦੇ ਰਾਹੀਂ ਕਿਉਂ ਵਾੜਿਆ ਜਾਂਦਾ? ਅਸੀਂ ਕਿਉਂ ਨਾਟਕ ਵੇਖਦੇ ਆਂ? ਕਿਉਂ ਫਿਲਮਾਂ ਵੇਖਦੇ ਆਂ? ਕਿਉਂ ਕਿਹਾ ਜਾਂਦਾ ਕਿ ਸੱਸ ਨੂੰ ਬਿਰਧ ਆਸ਼ਰਮ ਛੱਡ ਆਓ, ਸਹੁਰੇ ਨੂੰ ਬਿਰਧ ਆਸ਼ਰਮ ਛੱਡ ਆਓ, ਜਾਂ ਇਹ ਗੱਲਾਂ ਸਾਡੇ ਦਿਮਾਗ 'ਚ ਵਾੜੀਆਂ ਜਾਂਦੀਆਂ? ਕਿਉਂਕਿ ਚੰਗੇ ਘਰਾਂ ਦੇ ਵਿੱਚ ਇਹ ਸਿਖਾਇਆ ਜਾਂਦਾ ਵਾ ਹਰੇਕ ਜਾਣੇ ਨੂੰ ਪਰਿਵਾਰਾਂ ਦੇ ਵਿੱਚ ਕਿ ਬਈ ਜੇ ਇਹਨਾਂ ਦੇ ਆਖੇ ਨਹੀਂ ਲੱਗੋਗੇ ਤੇ ਤੁਹਾਡੀ ਘਰ ਵਿੱਚ ਕੋਈ ਥਾਂ ਨਹੀਂ, ਤੁਹਾਨੂੰ ਇਹਨਾਂ ਦੇ ਆਖੇ ਵੱਡਿਆਂ ਦੇ ਲੱਗਣਾ ਪਵੇਗਾ। ਕਿੰਨੀ ਕਿੰਨੀ ਰੋਜ਼ ਦੇ, ਜਿੱਦਾਂ ਮੰਨ ਲਓ ਕਿ ਤੁਸੀਂ ਇੰਗਲੈਂਡ ਦੀ ਮਹਾਰਾਣੀ ਸੀ, ਉਹ ਕਿੰਨਾ ਚਿਰ ਸ਼ਾਸਨ ਕਰਦੀ ਰਹੀ, ਕੀ ਉਹਦੇ ਪੋਤੀ ਪੋਤਰਿਆਂ ਨੇ ਕਿਹਾ ਕਿ ਤੂੰ ਪਰੇ ਹੋ ਜਾ, ਅਸੀਂ ਰਾਜ ਕਰਨਾ ਚਾਹੁੰਦੇ ਆਂ, ਤੂੰ ਬਜ਼ੁਰਗ ਬਹੁਤ ਹੋ ਗਈ, ਤੂੰ 100 ਸਾਲ ਦੀ ਹੋ ਗਈ? ਕਿਸੇ ਨੇ ਨਹੀਂ ਕਿਹਾ। ਉਹਨਾਂ ਕਿਹਾ, ਨਹੀਂ, ਮਹਾਰਾਣੀ ਇਹ ਸਾਡੇ ਵੱਡੇ ਨੇ, ਇਹ ਸਾਰਾ ਸਿਸਟਮ ਚਲਾ ਰਹੇ ਨੇ, ਇਹਨਾਂ ਨੂੰ ਜ਼ਿੰਦਗੀ ਦਾ ਵੱਧ ਤਜਰਬਾ ਆ ਕਿ ਇੰਜ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਚਲਾਇਆ ਜਾ ਸਕਦਾ। ਇਸੇ ਕਰਕੇ ਉਹ ਲੋਕ ਰਾਜ ਕਰਦੇ ਨੇ। ਕਈ ਤੁਸੀਂ ਮਸ਼ਹੂਰੀਆਂ ਵੇਖ ਲਓ, ਵੱਡੀਆਂ ਦੁਕਾਨਾਂ ਵੇਖ ਲਓ, ਉੱਥੇ ਉਹਨਾਂ ਨੇ ਆਪਣਾ ਬਜ਼ੁਰਗ ਬਿਠਾਇਆ ਹੁੰਦਾ, ਕੋਈ ਝਗੜਾ ਨਹੀਂ, ਸਾਰੇ ਰੋਟੀ ਸੌਖੀ ਖਾਂਦੇ ਨੇ।
ਗੱਡੀਆਂ ਉਹਨਾਂ ਦੇ ਕੋਲ, ਲੋਕਾਂ ਦੇ ਕੋਲ, ਸੋਹਣੇ ਘਰ ਉਹਨਾਂ ਦੇ ਕੋਲ, ਸੋਹਣੇ ਕੱਪੜੇ ਪਾਉਣ ਦਾ ਤਰੀਕਾ, ਸੋਹਣੀ ਉਹਨਾਂ ਦੇ ਕੋਲ ਐਜੂਕੇਸ਼ਨ, ਉਹਨਾਂ ਦੇ ਵਿੱਚ ਸਬਰ ਸੰਤੋਖ ਵੀ। ਤੁਸੀਂ ਘੁੰਮਣ ਚਲੇ ਜਾਂਦੇ ਹੋ ਕਿਤੇ ਦੂਰ ਨੇੜੇ, ਜਿੱਥੇ ਚੰਗੀ ਫੈਮਲੀਜ਼ ਵੀ ਜਾਂਦੀਆਂ ਨੇ, ਤੁਸੀਂ ਨੋਟ ਕਰਿਓ, ਉੱਥੇ ਜੇ ਉਹਨਾਂ ਦਾ ਬਜ਼ੁਰਗ ਹੋਵੇ ਤੇ ਸਾਰੇ ਪਰਿਵਾਰ ਨੂੰ ਰੱਬ ਜਿੰਨਾ ਚਾਅ ਹੁੰਦਾ ਕਿ ਮੇਰਾ ਸਾਡੇ 'ਚ ਰੱਬ ਬੈਠਾ। ਤੇ ਆਮ ਲੋਕਾਂ ਦੇ ਵਿੱਚ ਜੇ ਕੋਈ ਬਜ਼ੁਰਗ ਨਾਲ, ਪਹਿਲੀ ਗੱਲ ਤੇ ਬਜ਼ੁਰਗ ਨੂੰ ਖੜਨਾ ਨਹੀਂ ਪਸੰਦ ਕਰਦੇ, ਉਹ ਦਿਮਾਗ 'ਚ ਵਾੜਿਆ ਹੋਇਆ ਕਿ ਇਹਨਾਂ ਨੂੰ ਪਤਾ ਨਹੀਂ, ਇਹਨੇ ਇੰਜ ਕਰ ਦੇਣਾ, ਉਂਝ ਕਰ ਦੇਣਾ। ਦੂਜੀ ਗੱਲ, ਜੇ ਨਾਲ ਚੱਲ ਗਿਆ ਤੇ ਬਜ਼ੁਰਗ ਨੂੰ ਵੀ ਉਹ ਇੰਜ ਵਿਹਾਰ ਕਰਨਾ ਕਿ ਜਿਵੇਂ ਇਹ ਕਬਾਬ ਦਾ ਹੱਡੀ ਬਣ ਗਿਆ ਹੋਵੇ। ਕਹਿਣ ਤੋਂ ਭਾਵ ਕਿ ਉਹਨਾਂ ਸਮਝਣਾ ਕਿ ਸਾਨੂੰ ਮਜ਼ਾ ਨਹੀਂ ਆ ਰਿਹਾ, ਇਹਨਾਂ ਨੂੰ ਨਾਲ ਨਹੀਂ ਸੀ ਲੈ ਕੇ ਆਉਣਾ ਚਾਹੀਦਾ। ਇਹੋ ਜਿਹੀਆਂ ਜਿਹੜੀਆਂ ਭਾਵਨਾਵਾਂ ਨੇ, ਸਾਡੇ ਲੋਕਾਂ ਦੇ ਬੱਚਿਆਂ ਦੇ ਦਿਮਾਗ 'ਚ ਵਾੜੀਆਂ ਜਾਂਦੀਆਂ ਨੇ ਡਰਾਮਿਆਂ ਰਾਹੀਂ, ਨਾਟਕਾਂ ਰਾਹੀਂ, ਆਰਟੀਕਲਾਂ ਰਾਹੀਂ, ਮੈਗਜ਼ੀਨ ਰਾਹੀਂ। ਤੁਸੀਂ ਅਖਬਾਰ ਤੇ ਵੇਖ ਲਓ, ਤੇ ਵੀ ਇਦਾਂ ਦੇ ਲੇਖ ਤੁਹਾਨੂੰ ਮਿਲਣਗੇ ਕਿ ਬਜ਼ੁਰਗ ਨੂੰ ਉੱਥੇ ਛੱਡ ਆਓ ਜੀ, ਆਸ਼ਰਮ ਛੱਡ ਆਓ, ਬਜ਼ੁਰਗ ਉੱਥੇ ਨੂੰ ਛੱਡਣ ਚੱਲ ਗਿਆ, ਬੱਚਿਆਂ ਨੇ ਰੋਟੀ ਨਹੀਂ ਦਿੱਤੀ, ਬੱਚਿਆਂ ਨੇ ਕੱਪੜੇ ਉਹਦੇ ਵੰਡ ਲਏ। ਹੋ ਸਕਦਾ ਪੰਜ ਸੱਤ ਕੇਸ ਇੰਜ ਦੇ ਹੋਣ। ਕੀ ਸਾਨੂੰ ਇਹਨੂੰ ਮੰਨ ਲੈਣਾ ਚਾਹੀਦਾ ਕਿ ਜਾਂ ਇਹਨੂੰ ਵਿਰੋਧਤਾ ਕਰਨੀ ਚਾਹੀਦੀ ਆ? ਜੇ ਤੇ ਆਪਾਂ ਅਮੀਰ ਹੋਣਾ, ਜੇ ਤੇ ਆਪਾਂ ਅਮੀਰਾਂ ਵਾਲੀ ਜ਼ਿੰਦਗੀ ਆਨੰਦ ਮਾਣਨਾ ਆ, ਤੇ ਫਿਰ ਆਪਣੇ ਘਰਾਂ ਦੇ ਵਿੱਚੋਂ ਇਹੋ ਜਿਹੀ ਸੋਚ ਨੂੰ ਬਾਹਰ ਕੱਢਣਾ ਚਾਹੀਦਾ। ਜੇ ਕੱਢ ਲਵਾਂਗੇ ਤੇ ਜ਼ਿੰਦਗੀ ਬੜੀ ਮਜ਼ੇ ਦੀ ਰਵੇਗੀ, ਜੇ ਨਹੀਂ ਕੱਢਾਂਗੇ ਤੇ ਜ਼ਿੰਦਗੀ ਦੁੱਖਾਂ ਭਰੀ ਹੋਵੇਗੀ। ਹੋ ਸਕਦਾ ਕਿਸੇ ਦੇ ਪੇਰੈਂਟਸ ਦੀ ਕਿਸੇ ਨਾਲ ਨਾ ਬਣਦੀ ਹੋਵੇ, ਹੋ ਸਕਦਾ ਕਿਸੇ ਸੱਸ ਸਹੁਰੇ ਦੀ ਆਪਣੇ ਬੱਚਿਆਂ ਨਾਲ ਨਾ ਬਣਦੀ ਹੋਵੇ, ਪਰ ਇੱਥੇ ਇੱਕ ਗੱਲ ਜ਼ਰੂਰ ਵੇਖਣ ਵਾਲੀ ਆ ਕਿ ਜਦੋਂ ਸਾਡਾ ਰਹਿਣ ਸਹਿਣ ਛੋਟਾ ਹੁੰਦਾ ਹੈ ਨਾ, ਸਾਡੀਆਂ ਸੋਚ ਵੀ ਛੋਟੀ ਹੁੰਦੀ, ਸਾਡੀਆਂ ਆਦਤਾਂ ਵੀ ਛੋਟੀਆਂ ਹੁੰਦੀਆਂ ਨੇ। ਮੰਨ ਲਓ ਕਿ ਮੇਰੇ ਕੋਲ ਮੇਰਾ ਰਹਿਣ ਸਹਿਣ ਛੋਟਾ ਤੇ ਮੈਂ ਬਹੁਤ ਛੋਟਾ ਸੋਚਾਂਗਾ, ਵੱਡਾ ਨਹੀਂ ਸੋਚਾਂਗਾ। ਜੇ ਮੈਨੂੰ ਰੱਬ ਸੋਹਣਾ ਭਾਗ ਲਾਵੇਗਾ, ਮੇਰੇ ਕੋਲ ਖੂਬ ਪੈਸਾ ਧੇਲਾ ਹੋਵੇਗਾ ਤੇ ਮੇਰੀ ਸੋਚ ਵੱਡੀ ਹੋਵੇਗੀ, ਤੇ ਵੱਡੀ ਸੋਚ ਦੇ ਵਿੱਚ ਨਿੱਕੀਆਂ ਨਿੱਕੀਆਂ ਮੁਸ਼ਕਲਾਂ ਆਪਣੇ ਆਪ ਖਤਮ ਹੋ ਜਾਂਦੀਆਂ ਨੇ। ਕਮਾਈ ਤਾਂ ਆਪਾਂ ਸਾਰੇ ਕਰਦੇ ਨੇ। ਜੇ ਅਸੀਂ ਇਹ ਸੋਚ ਲਈਏ ਕਿ ਮਾਂ-ਬਾਪ ਤੋਂ ਬਿਨਾਂ ਹੀ ਘਰ ਚੱਲੀ ਜਾਵੇ ਜਾਂ ਇਦਾਂ ਹੋਣਾ ਚਾਹੀਦਾ, ਤੇ ਫਿਰ ਸਾਡੀ ਔਲਾਦ ਵੀ ਸੋਚੇਗੀ ਕਿ ਸਾਡੇ ਮਾਂ-ਬਾਪ ਤੋਂ ਬਿਨਾਂ ਵੀ ਘਰ ਚਾਹੀਦਾ, ਫਿਰ ਆਪਾਂ ਕਿੱਧਰ ਜਾਵਾਂਗੇ? ਅਸੀਂ ਆਪਣੇ ਘਰਾਂ 'ਚ ਇਹ ਕੰਡੇ ਨਾ ਬੀਜੀਏ, ਆਪਣੇ ਸਮਾਜ ਨੂੰ ਬਿਹਤਰ ਬਣਾਉਣ ਦੇ ਲਈ ਚੰਗਾ ਸੋਚੀਏ, ਚੰਗਾ ਚੀਜ਼ਾਂ ਦਾ ਪ੍ਰਚਾਰ ਕਰਾਂਗੇ ਤੇ ਵਧੀਆ ਰਵਾਂਗੇ। ਸਾਨੂੰ ਹਮੇਸ਼ਾ ਚੰਗਿਆਂ ਲੋਕਾਂ ਤੋਂ, ਜਿਹੜੀ ਚੰਗੀ ਗੱਲ ਹੋਵੇ, ਬਹੁਤ ਸਾਰੇ ਚੰਗੇ ਲੋਕ, ਅਮੀਰ ਲੋਕ, ਘਰਾਣਿਆਂ ਦੇ ਵਿੱਚ ਚੰਗੀਆਂ ਗੱਲਾਂ ਨੇ। ਬੁਰੀਆਂ ਆਦਤਾਂ ਉਹਨਾਂ ਲੋਕਾਂ 'ਚ ਆ ਜਿਹੜੇ ਨਵੇਂ-ਨਵੇਂ ਅਮੀਰ ਬਣਦੇ ਨੇ ਜਾਂ ਜਿਨ੍ਹਾਂ ਦੇ ਮਾਂ-ਬਾਪ ਨੇ ਬਹੁਤ ਮਿਹਨਤ ਕਰਕੇ ਬੱਚਿਆਂ ਨੂੰ ਦੇ ਦਿੱਤਾ, ਉਹ ਬੱਚੇ ਆਪਣੇ ਮਾਪਿਆਂ ਦੇ ਹੀ ਦੁਸ਼ਮਣ ਬਣ ਜਾਂਦੇ ਨੇ। ਇਹੋ ਜਿਹੇ ਲੋਕ ਤਾਂ ਤੁਹਾਨੂੰ ਮਿਲ ਜਾਣਗੇ, ਲੇਕਿਨ ਖਾਨਦਾਨਾਂ ਦੇ ਵਿੱਚ ਇਵੇਂ ਦੀ ਹਰਕਤ ਨਹੀਂ ਹੁੰਦੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰੇ।